ਬਾਹਰੋਂ ਸੰਗਤ ਆਉਂਦੀ ਸੀ, ਜਿਨ੍ਹਾਂ ਨੇ ਸਾਰਾਗੜ੍ਹੀ ਸਰਾਂ ਜਾਣਾ ਸੀ ਜਾਂ ਜਿਨ੍ਹਾਂ ਨੇ ਹਾਲ ਗੇਟ 'ਚ ਜਾਣਾ ਸੀ, ਉਹਨਾਂ ਨੂੰ ਘੁੰਮ ਕੇ ਆਉਣਾ ਪੈਂਦਾ ਸੀ, ਉਹਨਾਂ ਨੂੰ ਪਤਾ ਨਹੀਂ ਲੱਗਦਾ ਸੀ। ਇਹ ਟ੍ਰਾਇਲ ਬੇਸਿਸ ਤੇ ਰਸਤਾ ਖੋਲ੍ਹਿਆ ਗਿਆ। ਇਹਨੂੰ ਅਸੀਂ ਲਗਾਤਾਰ ਟ੍ਰਾਇਲ ਕਰਾਂਗੇ ਕਿ ਜੇਕਰ ਭੰਡਾਰੀ ਪੁਲ ਦੀ ਟ੍ਰੈਫਿਕ ਨਹੀਂ ਜਾਮ ਹੋਏਗੀ, ਫਿਰ ਇਹਨੂੰ ਲਗਾਤਾਰ ਲਾਗੂ ਕਰ ਦਿਆਂਗੇ। ਨਵੇਂ ਪੁਲ ਤੋਂ ਲੋਕ ਆ ਰਹੇ ਨੇ ਜਿਨ੍ਹਾਂ ਨੇ ਅਲਫਾ 1 ਨੂੰ ਜਾਣਾ, ਉਹਨਾਂ ਨੂੰ ਬੇਨਤੀ ਆ ਕਿ ਉਹ ਨਵੇਂ ਪੁਲ ਦੀ ਬਜਾਏ ਪੁਰਾਣੇ ਪੁਲ ਦੇ ਉੱਤੇ ਆਉਣ, ਉੱਥੋਂ ਦੀ ਪੁਰਾਣੇ ਪੁਲ ਤੋਂ ਹੋ ਕੇ ਇੱਥੋਂ ਹੀ ਰਾਈਟ ਨੂੰ ਟਰਨ ਕਰ ਜਾਣ।
ਸ਼੍ਰੀ amritsar ਸਾਹਿਬ ਦੀ ਟ੍ਰੈਫਿਕ ਪੁਲਿਸ ਵੱਲੋਂ ਇੱਕ ਨਵੇਂ ਬਦਲਾਵ ਜੋ ਵਾ ਇੱਥੇ ਕੀਤੇ ਗਏ ਨੇ। ਭੰਡਾਰੀ ਪੁਲ ਦੇ ਉੱਤੇ ਜਿਹੜੇ ਕਈ ਨਵੇਂ ਰਸਤੇ ਖੋਲ੍ਹੇ ਗਏ ਨੇ, ਤਾਂ ਕੀ ਕੁਝ ਬਦਲਾਵ ਜੋ ਅੱਜ ਕੀਤਾ ਗਿਆ, ਸਾਡੇ ਨਾਲ ਏਡੀਸੀਪੀ ਸਾਹਿਬ ਮੌਜੂਦ ਹੈਗੇ ਨੇ, ਗੱਲ ਕਰਾਂਗੇ। ਤਾਂ ਸਰ, ਸਭ ਤੋਂ ਪਹਿਲਾਂ ਤਾਂ ਕੀ ਬਦਲਾਵ, ਕਿਉਂਕਿ ਪਿਛਲੇ ਦਿਨੀ ਵੀ ਜਿੱਦਾਂ ਤੁਸੀਂ ਟ੍ਰਾਇਲ ਬੇਸਿਸ ਦੇ ਉੱਤੇ ਪਰਲੇ ਬੰਨੇ ਪੁਲ ਖੋਲ੍ਹਿਆ ਸੀਗਾ ਤੇ ਅੱਜ ਕਿੱਥੋਂ ਦੀ ਪੁਲ ਖੋਲ੍ਹਿਆ, ਤਾਂ ਕਿਹਦੇ ਕਹਿਣ ਤੇ ਖੁੱਲ੍ਹਿਆ?
ਇਸ ਤਰ੍ਹਾਂ ਵਾ ਜੀ, ਜਿਹੜੇ ਹਾਲ ਗੇਟ ਦੇ ਜਿੰਨੇ ਸੀ ਦੁਕਾਨਦਾਰ ਐਸੋਸੀਏਸ਼ਨ ਸੀ, ਉਹਨਾਂ ਸਾਰਿਆਂ ਦੀ ਮੰਗ ਸੀ ਕਿ ਇਹ ਜਿਹੜਾ ਲੋਕ ਇਸ ਸਾਈਡ ਤੋਂ ਆਉਂਦੇ ਆ, ਜਿਹੜੇ ਅਲਫਾ 1 ਸਾਈਡ ਤੋਂ ਆਉਂਦੇ ਆ, ਉਹਨਾਂ ਲੋਕਾਂ ਨੂੰ ਸਟੇਸ਼ਨ ਤੋਂ ਜਾ ਕੇ ਕ੍ਰਿਸਟਲ ਚੌਂਕ ਉੱਪਰ ਦੀ ਘੁੰਮ ਕੇ ਆਉਣਾ ਪੈਂਦਾ ਸੀ, ਜਿਸ ਵਜ੍ਹਾ ਕਰਕੇ ਜਿਹੜੀ ਬਾਹਰੋਂ ਸੰਗਤ ਆਉਂਦੀ ਸੀ, ਜਿਨ੍ਹਾਂ ਨੇ ਸਾਰਾਗੜ੍ਹੀ ਸਰਾਂ ਜਾਣਾ ਸੀ ਜਾਂ ਜਿਨ੍ਹਾਂ ਨੇ ਹਾਲ ਗੇਟ 'ਚ ਜਾਣਾ ਸੀ, ਉਹਨਾਂ ਨੂੰ ਘੁੰਮ ਕੇ ਆਉਣਾ ਪੈਂਦਾ ਸੀ, ਉਹਨਾਂ ਨੂੰ ਪਤਾ ਨਹੀਂ ਲੱਗਦਾ ਸੀ, ਕਿਉਂਕਿ ਅਗਲੇ ਗੂਗਲ ਦੇ ਉੱਤੇ ਜਦੋਂ ਹਾਲ ਗੇਟ ਪਾਉਂਦੇ ਸੀ ਤਾਂ ਉਹ ਇੱਥੇ ਆਣ ਕੇ ਪਜ਼ਲ ਹੋ ਜਾਂਦੇ ਸੀ। ਇਸ ਕਰਕੇ ਰਸਤੇ ਨੂੰ ਖੋਲ੍ਹਿਆ ਗਿਆ ਵਾ। ਇਹ ਟ੍ਰਾਇਲ ਬੇਸਿਸ ਤੇ ਰਸਤਾ ਖੋਲ੍ਹਿਆ ਗਿਆ। ਇਹਨੂੰ ਅਸੀਂ ਲਗਾਤਾਰ ਟ੍ਰਾਇਲ ਕਰਾਂਗੇ ਕਿ ਜੇਕਰ ਭੰਡਾਰੀ ਪੁਲ ਦੀ ਟ੍ਰੈਫਿਕ ਨਹੀਂ ਜਾਮ ਹੋਏਗੀ, ਫਿਰ ਇਹਨੂੰ ਲਗਾਤਾਰ ਲਾਗੂ ਕਰ ਦਿਆਂਗੇ, ਕਿਉਂਕਿ ਭੰਡਾਰੀ ਪੁਲ ਤੇ ਜਿਹੜਾ ਇਹਦੇ ਉੱਤੇ ਪਹਿਲਾਂ ਆਇਰਲੈਂਡ ਬਣਿਆ ਸੀ, ਇਹ ਪੁਰਾਣਾ ਪੁਲ ਜਿਹੜਾ ਦੋ ਹਿੱਸਿਆਂ 'ਚ ਵੰਡਿਆ ਸੀ, ਇਹ ਜਿਹੜਾ ਪੁਲ ਦੋ ਹਿੱਸਿਆਂ 'ਚ ਵੰਡਿਆ, ਇਸ ਨੂੰ ਖੋਲ੍ਹ ਦਿੱਤਾ ਗਿਆ। ਇਹ ਦੇਖੋ ਕਿੱਡਾ ਚੌੜਾ ਪੁਲ ਹੋ ਗਿਆ ਹੁਣ, ਇਹ ਸਾਰਾ ਖੋਲ੍ਹ ਦਿੱਤਾ ਗਿਆ। ਇਹਦੇ 'ਚ ਸਿਰਫ ਦੋ ਬੇਨਤੀਆਂ ਲੋਕਾਂ ਨੂੰ ਅਸੀਂ ਕਰਨਾ ਚਾਹੁੰਦੇ ਹਾਂ। ਉਹਦੇ 'ਚ ਇਹ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਉਹ ਦੇਖੋ ਨਵੇਂ ਪੁਲ ਤੋਂ ਲੋਕ ਆ ਰਹੇ ਨੇ ਜਿਨ੍ਹਾਂ ਨੇ ਅਲਫਾ 1 ਨੂੰ ਜਾਣਾ, ਉਹਨਾਂ ਨੂੰ ਬੇਨਤੀ ਆ ਕਿ ਉਹ ਨਵੇਂ ਪੁਲ ਦੀ ਬਜਾਏ ਪੁਰਾਣੇ ਪੁਲ ਦੇ ਉੱਤੇ ਆਉਣ, ਉੱਥੋਂ ਦੀ ਪੁਰਾਣੇ ਪੁਲ ਤੋਂ ਹੋ ਕੇ ਇੱਥੋਂ ਹੀ ਰਾਈਟ ਨੂੰ ਟਰਨ ਕਰ ਜਾਣ, ਤਾਂ ਕਿ ਇਹ ਜਿਹੜੀ ਕ੍ਰੋਸਿੰਗ ਇਹ ਨਾ ਹੋ ਸਕੇ। ਆਹ ਜਿਹੜੀ ਸਾਹਮਣੇ ਕ੍ਰੋਸਿੰਗ ਆ, ਇਹ ਕ੍ਰੋਸਿੰਗ ਦੇਖੋ, ਆ ਜਿਹੜਾ ਕੱਟ ਲੱਗਦਾ, ਜਿਹੜੇ ਥੱਲੇ ਤੋਂ ਆ ਰਹੇ ਨੇ, ਇਹ ਆ ਰਹੇ ਆਪੋ ਦੇ ਵਿੱਚ ਇਹ ਗੱਡੀਆਂ ਟਕਰਾ ਰਹੀਆਂ ਨੇ। ਇਹ ਗੱਡੀਆਂ ਨਾ ਟਕਰਾਉਣ, ਜੇ ਇਹੀ ਬੰਦੇ ਜਿਹੜੇ ਆ ਉਸ ਪੁਲ ਦੀ ਬਜਾਏ ਇਸ ਪੁਲ ਤੇ ਆ ਜਾਣ ਤੇ ਇੱਧਰ ਨੂੰ ਉਹ ਜਾ ਸਕਦੇ ਆ, ਇਸ ਕਰਕੇ ਇੱਧਰ ਨੂੰ ਜਾ ਸਕਦੇ ਆ। ਇਹ ਜਿਹੜੇ ਆ ਨਵੇਂ ਪੁਲ ਤੋਂ ਪੁਰਾਣੇ ਪੁਲ ਤੇ ਆ ਜਾਣ। ਜਿਨ੍ਹਾਂ ਨੇ ਹਾਲ ਗੇਟ ਜਾਣਾ ਵਾ, ਉਹ ਸਿੱਧੇ ਹੀ ਉੱਥੋਂ ਅਸ਼ੋਕਾ ਤੋਂ ਨਵੇਂ ਪੁਲ ਤੇ ਪੈ ਕੇ ਉਸ ਰਸਤੇ, ਜਿਹੜਾ ਉਹ ਰਸਤਾ ਦੇਖੋ ਜੀ, ਉਹ ਦਿਖਾਈ ਦੇ ਰਿਹਾ, ਉਸ ਰਸਤੇ ਉਧਰ ਨੂੰ ਥੱਲੇ ਨੂੰ ਜਾਣ।
ਉਹ ਬਾਹਰੋਂ ਬਾਹਰ, ਤਾਂ ਜੋ ਉਹਨਾਂ ਨੂੰ ਆ ਜਿਹੜਾ ਕ੍ਰਾਸਿੰਗ ਇਹਦੇ ਵਿੱਚ ਨਾ ਆਉਣਾ ਪਵੇ। ਇਹ ਜਿਨ੍ਹਾਂ ਨੇ ਹਾਲ ਗੇਟ ਜਾਣਾ ਵਾ, ਉਹ ਕ੍ਰਿਸਟਲ ਚੌਂਕ ਨਾ ਆਉਣ, ਉਹ ਅਸ਼ੋਕਾ ਚੌਂਕ ਤੋਂ ਉੱਪਰ ਚੜ੍ਹਨ ਤੇ ਨਵੇਂ ਪੁਲ ਤੋਂ ਹੋ ਕੇ ਰਾਈਟ ਟਰਨ ਕਰਕੇ ਸਿੱਧੇ ਹੀ ਹਾਲ ਗੇਟ ਨੂੰ ਉਤਰ ਜਾਣ। ਉਹਨਾਂ ਲਈ ਆਉਣ ਲਈ ਵੀ ਸਸਤਾ ਵਾ, ਉਹਨਾਂ ਲਈ ਟ੍ਰੈਫਿਕ ਬਿਲਕੁਲ ਜਾਮ ਨਹੀਂ ਹੋਏਗੀ। ਔਰ ਮੈਨੂੰ ਇਹ ਆਸ ਆ ਕਿ ਇਹ ਜਿਹੜਾ ਸਾਡਾ ਟ੍ਰਾਇਲ ਇਹ ਕਾਮਯਾਬ ਹੋਏਗਾ।
ਤਾਂ ਸਰ, ਖਾਸ ਤੌਰ ਦੇ ਉੱਤੇ ਇੱਕ ਤੁਸੀਂ ਇਹ ਵੀ ਮੁਹਿੰਮ ਸ਼ੁਰੂ ਕੀਤੀ ਸੀ ਕਿ ਜਿਹੜੀ ਆਟੋਆਂ ਦੇ ਉੱਤੇ ਨੰਬਰ, ਜਿਹੜੇ ਈ ਰਿਕਸ਼ਾ ਦੇ ਉੱਤੇ ਨੰਬਰ ਲੱਗਣੇ ਆ, ਤਾਂ ਉਹਨਾਂ ਲਈ ਵੀ ਇੱਕ ਤਰੀਕ ਫਾਈਨਲ ਕੀਤੀ ਗਈ ਆ ਕਿ ਇੱਕ ਤਰੀਕ ਤੱਕ ਜਿਨ੍ਹਾਂ ਦੇ ਨੰਬਰ ਲੱਗੇ ਲੱਗੇ, ਬਾਅਦ ਚੋਂ ਕਿੱਦਾਂ ਦੀ ਕਾਰਵਾਈ ਉਹਨਾਂ ਦੇ ਉੱਤੇ ਕੀਤੀ ਜਾਏਗੀ?
ਦੇਖੋ ਜੀ, ਪਹਿਲੇ ਜਿਨ੍ਹਾਂ ਨੇ ਪਰਸਨਲ, ਜਿਨ੍ਹਾਂ ਦੇ ਖੁਦ ਮਾਲਕ ਸੀ, ਖੁਦ ਹੀ ਚਲਾਉਂਦੇ ਸੀ, ਪਹਿਲਾਂ ਉਹਨਾਂ ਨੂੰ ਅਸੀਂ ਯੈਲੋ ਕਲਰ ਦੇ ਨੰਬਰ ਲਾਉਂਦੇ ਸੀ। ਜਿਨ੍ਹਾਂ ਨੇ ਮਾਲਕ ਨੇ ਤੇ ਕਿਰਾਏ ਤੇ ਦਿੱਤੇ ਨੇ, ਜਿਨ੍ਹਾਂ ਨੇ ਕਿਸੇ ਨੇ 20 ਰਿਕਸ਼ੇ ਨੇ, ਕਿਸੇ ਨੇ 50 ਈ ਰਿਕਸ਼ਾ ਵਾ, ਉਹਨਾਂ ਨੂੰ ਅਸੀਂ ਹੁਣ ਨੰਬਰ ਲਾ ਰਹੇ ਹਾਂ ਆ ਰੈੱਡ ਕਲਰ ਦਾ। ਤੁਸੀਂ ਦੇਖੋਗੇ ਰੈੱਡ ਕਲਰ ਦੇ ਨੰਬਰ ਲੱਗੇ ਨੇ। ਉਹਨਾਂ ਨੂੰ ਅਸੀਂ ਇੱਕ ਤਰੀਕ ਦਿੱਤੀ ਹੈ। ਇੱਕ ਤਰੀਕ ਤੋਂ ਬਾਅਦ ਜੇ ਕਿਸੇ ਨੇ ਨੰਬਰ ਨਾ ਲਾਇਆ ਹੋਇਆ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏਗੀ। ਉਹਨਾਂ ਨੂੰ ਅਸੀਂ amritsar ਸ਼ਹਿਰ ਦੇ ਵਿੱਚ, ਕਿਉਂਕਿ ਇਹ ਉਹੀ ਬੰਦੇ ਹੋਣਗੇ ਜਿਨ੍ਹਾਂ ਨੇ ਕੋਈ ਕ੍ਰਾਈਮ ਕਰਨਾ ਹੋਊਗਾ, ਜਿਨ੍ਹਾਂ ਬੰਦਿਆਂ ਨੇ ਪੀਸਫੁਲੀ ਸਵਾਰੀਆਂ ਢਾਉਣੀਆਂ ਨੇ, ਉਹ ਆਪ ਆ ਕੇ ਨੰਬਰ ਲਵਾ ਰਹੇ ਨੇ। ਔਰ ਅਸੀਂ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਿਨ੍ਹਾਂ ਦੇ ਰਹਿੰਦੇ ਆ, ਉਹ ਫਟਾਫਟ ਆਪਣੇ ਨੰਬਰ ਲਵਾਉਣ।
ਸਰ, ਇਹਦੇ ਵਿੱਚ ਖਾਸ ਕਰਕੇ ਕੁਝ ਬੰਦੇ ਉਹ ਵੀ ਹੈਗੇ ਨੇ ਜਿਹੜੇ ਨਾਲ ਲੱਗਦੇ ਪਿੰਡਾਂ ਤੋਂ ਲਿਆ ਕੇ ਜਾਂ ਅਜਨਾਲੇ ਤੋਂ ਲਿਆ ਕੇ ਰਕਸ਼ੇ ਇੱਥੇ ਚਲਾਉਂਦੇ ਨੇ। ਇੱਕ ਤਾਂ ਉਹ ਵੀ ਬੰਦੇ ਨੇ, ਦੂਜਾ ਜਿਹੜੀ ਇਹਨਾਂ ਦੇ ਸੰਸਥਾਵਾਂ ਬਣੀਆਂ ਹੋਈਆਂ ਵੇ, ਜਿਹੜੇ ਗਰੁੱਪ ਬਣੇ ਹੋਏ ਨੇ, ਗਰੁੱਪ ਲੀਡਰਸ ਹੈਗੇ ਨੇ, ਉਹ ਵੀ ਕਿਤੇ ਨਾ ਕਿਤੇ ਆ ਕੇ ਪ੍ਰੈਸ਼ਰਾਈਜ਼ ਕਰਦੇ ਹੋਣਗੇ ਕਿ ਹਾਂਜੀ ਵੀ ਇਹਦਾ ਨੰਬਰ ਮੈਂ ਬੈਠਾ, ਮੈਂ ਜ਼ਿੰਮੇਵਾਰੀ ਭਰਦਾ, ਇਹਦਾ ਨੰਬਰ ਲਗਾ ਦਿੱਤਾ ਜਾਵੇ। ਉਹਨਾਂ ਦੇ ਨੰਬਰ ਲੱਗ ਰਹੇ ਨੇ ਕਿ ਜਾਂ ਉਹਨਾਂ ਨੂੰ ਮਤਲਬ ਚੇਤਾਵਨੀ ਦਿੱਤੀ ਜਾ ਰਹੀ ਹੈ?
ਨਹੀਂ ਜੀ ਨਹੀਂ, ਬਿਲਕੁਲ ਨਹੀਂ। ਵੇਖੋ, ਜਿਹੜਾ ਹੈਗਾ ਜੀ ਮਜੀਠਾ, ਜੰਡਿਆਲਾ, ਇਹ ਤਾਂ ਹੈਗਾ ਪਾਰਟ ਆਫ amritsar. ਜਿੱਦਾਂ ਝਬਾਲ ਤੋਂ, tarn taran ਤੋਂ, ajnala, ਬਟਾਲਾ, ਡੇਰਾ ਬਾਬਾ ਨਾਨਕ, ਇੱਥੋਂ ਜਿਹੜੇ ਈ ਰਿਕਸ਼ੇ ਨੇ ਉਹਨਾਂ ਨੂੰ ਅਸੀਂ ਬਿਲਕੁਲ ਨੰਬਰ ਨਹੀਂ ਲਾ ਰਹੇ। ਉਹਨਾਂ ਨੂੰ ਸਾਡੀ ਹਦਾਇਤ ਹੈ ਵੀ ਆਪਣੇ ਸ਼ਹਿਰਾਂ 'ਚ ਜਾ ਕੇ ਚੱਲਣ ਤੇ ਆਪਣੇ ਸ਼ਹਿਰਾਂ ਦੇ ਵਿੱਚ ਹੀ ਸਵਾਰੀਆਂ ਨੂੰ ਲੈ ਕੇ ਜਾਣ, ਕਿਉਂਕਿ amritsar ਅੱਗੇ ਹੀ ਜਿਹੜਾ ਵਾ ਈ ਰਿਕਸ਼ਾ ਐਕਸੈਸ ਹੋ ਚੁੱਕਾ।
ਸਰ, ਹੁਣ ਇਹ ਜਿਹੜਾ ਰਸਤਾ ਹੁਣ ਪੱਕੇ ਤੌਰ ਦੇ ਉੱਤੇ ਖੋਲ੍ਹ ਦਿੱਤਾ ਗਿਆ ਹੁਣ?
ਨਹੀਂ ਜੀ, ਅਜੇ ਟ੍ਰਾਇਲ ਬੇਸਿਸ ਹੈ, ਸ਼ਨੀਵਾਰ ਤੱਕ ਟ੍ਰਾਇਲ ਚੱਲੇਗਾ। ਜੇ ਟ੍ਰਾਇਲ ਕਾਮਯਾਬ ਹੋ ਗਿਆ ਤੇ ਇਹਨੂੰ ਲਾਗੂ ਕਰਾ ਦੇਗਾ।
ਤਾਂ ਜੀ ਬਿਲਕੁਲ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਆਪਣੇ ਸਹਿਯੋਗੀ ਨੂੰ ਕਹਾਂਗੇ ਇੱਕ ਵਾਰੀ ਜ਼ਰੂਰ ਇਸ ਪੁਲ ਦੀ ਤਸਵੀਰ ਸਾਂਝੀ ਕੀਤੀ ਜਾਵੇ। ਤਾਂ ਇਹ ਤੁਸੀਂ ਰਸਤਾ ਜਿਹੜਾ ਵੇਖ ਰਹੇ ਹੋ, ਪਹਿਲਾਂ ਇੱਥੇ ਦੋ ਪਾਰਟਸ ਦੇ ਵਿੱਚ ਇਹ ਪੁਲ ਨੂੰ, ਪੁਰਾਣੇ ਭੰਡਾਰੀ ਪੁਲ ਨੂੰ ਜਿਹੜਾ ਵੰਡਿਆ ਗਿਆ ਸੀਗਾ, ਤਾਂ ਉਸ ਤੋਂ ਬਾਅਦ ਜਿਹੜੀ ਡਿਵਾਈਡੇਸ਼ਨ ਹਟਾ ਕੇ ਤਾਂ ਇਸ ਪੁਲ ਨੂੰ ਵੱਡਾ ਕਰ ਦਿੱਤਾ ਗਿਆ। ਤਾਂ ਉੱਥੇ ਹੀ ਜਿਹੜੀ ਸੰਗਤ ਦੂਰ ਦਰਾਜੇ ਤੋਂ ਸ਼੍ਰੀ amritsar ਸਾਹਿਬ ਵਿਖੇ ਪਹੁੰਚਦੀ ਆ, ਤਾਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜਾਣਾ ਹੁੰਦਾ, ਤਾਂ ਇਸ ਫਲਾਈਓਵਰ ਤੋਂ ਹੁੰਦੀ ਹੋਈ ਜਿਹੜੀ ਕਿ ਇਸ ਪੁਲ ਤੋਂ ਘੁੰਮ ਕੇ ਦੁਬਾਰਾ ਅਸ਼ੋਕਾ ਚੌਂਕ ਤੋਂ ਜਾਂ ਕ੍ਰਿਸਟਲ ਚੌਂਕ ਤੋਂ ਹੁੰਦੀ ਵਾਪਸ ਭੰਡਾਰੀ ਪੁਲ ਤੇ ਆਉਂਦੀ ਸੀ, ਉਹਨਾਂ ਵਾਸਤੇ ਇਹ ਪੁਲ ਖੋਲ੍ਹ ਕੇ ਹੁਣ ਸਿੱਧਾ ਜੋ ਆ ਹਾਲ ਗੇਟ ਰਾਹੀਂ ਜੋ ਆ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਜਾ ਸਕਦੀਆਂ ਨੇ ਇਹ ਸੰਗਤਾਂ। ਤਾਂ ਇਹ ਵੀ ਬੜੀ ਵੱਡੀ ਅਪਡੇਟ ਜੋ ਹੈ, ਕਿਉਂਕਿ ਟ੍ਰਾਇਲ ਬੇਸਿਸ ਤੇ ਹਾਲੇ ਇਹ ਪੁਲ ਖੁੱਲ੍ਹਾ ਹੈ, ਤਾਂ ਪੰਜਾਬ ਪੁਲਿਸ ਵੱਲੋਂ, ਟ੍ਰੈਫਿਕ ਪੁਲਿਸ ਵੱਲੋਂ ਸ਼੍ਰੀ amritsar ਸਾਹਿਬ ਦੀ ਕਾਫੀ ਇੱਕ ਨਿਵੇਕਲੇ ਪ੍ਰਯਾਸ ਜੋ ਹੈ ਕੀਤਾ ਗਿਆ ਇੱਥੇ। ਤਾਂ ਕਹਿ ਸਕਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਤਾਂ ਇਹ ਮੁਹਿੰਮ ਠੀਕ ਰਹੀ, ਇਹ ਜੋ ਪੁਲਿਸ ਵੱਲੋਂ ਜੇ ਪ੍ਰਸ਼ਾਸਨ ਵੱਲੋਂ ਜਿਹੜਾ ਇਹ ਤਕਨੀਕ ਵਰਤੀ ਗਈ, ਅਗਰ ਜੇ ਠੀਕ ਰਹੀ ਹੈ ਵਾਲੀ ਤਕਨੀਕ, ਤਾਂ ਪੱਕੇ ਤੌਰ ਦੇ ਉੱਤੇ ਇਹ ਪੁਲ ਖੋਲ ਦਿੱਤਾ ਜਾਏਗਾ। ਤਾਂ ਇਸੇ ਤਰੀਕੇ ਦੇ ਨਾਲ ਕੱਲੀ ਕੱਲੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਉੱਤੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਿਖਿਆ ਸੁਣਾ ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।